ਸਮਝ ਕਰ
ਐਵੇਂ ਸਮਝ ਲੈ ਕੋਈ ਗੱਲ ਨਹੀਂ ਹੈਗਾ, ਖੋਲਾ ਵਾ।
ਹੈਗਾ ਖੋਲਾ ਵਾ, ਵੱਡਾ ਖੋਲਾ ਵਾ, ਵਜਨ ਪੂਰਾ ਵਾ ਹੈ।
ਹਾਂ, ਸਿੱਧੀ ਜਿਹੜੀ ਗੱਲ ਆ, ਸੱਚੀ ਦੱਸਣੀ ਗੱਲ। ਮੁੱਲ ਵੀਰ ਜੀ ਸੱਤਰ ਦੀ ਦੇ ਦਈਏ,
ਨਹੀਂ, ਜਾਇਜ਼ ਜਿਹਾ ਕਰੀਏ।
ਦੋ ਘੱਟ ਕਰਦੇ, ਤਿੰਨ ਕਰਦੇ, ਚੱਲ
ਛੋੜ ਕਿੰਨੇ ਦੀ ਹੋ ਗਈ? ਸਤਾਹਠ ਹਜ਼ਾਰ ਦੀ?
ਸਤਾਹਠ ਦੀ।
ਪੈਂਹਠ ਦੀ ਜਾਣ ਦੇ ਪੂਰੀ ਕਰ ਦਿਓ ਥੋੜੀ ਨਾ ਜਿੱਦ ਕਰ, ਹਜ਼ਾਰ ਕਰਦੀ ਚੁਹੱਤਰ ਹਜ਼ਾਰ ਦੀ।
ਚੱਲ ਹੁਣ ਨਹੀਂ ਹੋਣੀ, ਐਂਡ ਐਂਡ ਵੀਰ ਜੀ। ਚੱਲ ਪੰਜ ਸੌ ਕਰ ਦਾਂਗੇ, ਚਲੋ।
ਆ ਵੇਖੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਰਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਪੰਜ ਮੱਝਾਂ ਸੇਲ ਕਰਨੀਆਂ ਜੀ, ਜਿਨ੍ਹਾਂ ਵਿੱਚੋਂ ਦੋ ਤਾਜ਼ੀਆਂ ਸੂਈਆਂ ਦਿਖਾਉਣੀਆਂ ਤੇ ਤਿੰਨ ਦਿਖਾਉਣੀਆਂ ਆਪਾਂ ਗੱਭਣਾ। ਕੱਦ ਕਾਫੀ ਵੱਡੇ ਆ, ਵਜਨ ਵਾਲੀਆਂ ਚੰਗੀਆਂ ਸੋਹਣੀਆਂ ਵਾ। ਕੁਆਲਿਟੀ ਤੁਸੀਂ ਆਪ ਚੈੱਕ ਕਰ ਲਿਓ। ਬਾਕੀ ਆਪਾਂ ਗੱਲਬਾਤ ਕਰਾਂਗੇ ਵੀਰ ਨਾਲ, ਇਹਨਾਂ ਦੀ ਡਿਟੇਲ ਲੈ ਲਾਂਗੇ। ਬੇਨਤੀ ਆਪਾਂ ਹਰ ਵਾਰ ਕਰਦੇ ਆ, ਹਰ ਵੀਡੀਓ ਤੇ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਮੱਝਾਂ ਦੀ ਡਿਟੇਲ ਲੈਂਦੇ ਆ ਜੀ। ਆ ਜਾਓ ਭਾਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਠੀਕ ਠਾਕ ਵੀਰ ਜੀ।
ਤੇ ਕਿੱਦਾਂ ਪਹਿਲਾ ਮਾਲ ਚੱਲ ਗਿਆ ਟਾਈਮ ਨਾਲ ਹੀ?
ਸਾਰਾ ਵੇਖ ਗਿਆ ਵੀਰ ਜੀ।
ਠੀਕ ਆ। ਐਡਰੈਸ ਦੱਸ ਦਿਓ ਜੀ ਇੱਕ ਨਾ ਆਪਣਾ।
ਪਿੰਡ ਰਮਾਣਾ ਚੱਕ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਨਾਮ ਕੀ ਆ ਜੀ?
ਲੱਖਾ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
ਨੜਿੰਨਵੇਂ ਛੇ ਨੜਿੰਨਵੇਂ ਅਠਾਈ ਤਿੰਨ ਸੌ ਸੋਲਾਂ।
ਠੀਕ ਆ, ਤੇ ਸ਼ੁਰੂਆਤ ਆਪਾਂ ਇਧਰੋਂ ਕਰੀਏ ਹੈ।
ਖੋਲੇ ਤੋਂ ਕਰਨੀ, ਵੱਡੇ ਖੋਲੇ ਤੋਂ।
ਵੱਡਾ ਖੋਲਾ।
ਹਾਂਜੀ।
ਠੀਕ ਆ। ਸੂਆ ਕਿੰਨਵਾਂ ਹੋਊਗਾ ਜੀ?
ਸੂਆ ਚੌਥਾ ਜੀ।
ਠੀਕ ਹੈ ਜੀ, ਚੌਥਾ ਸੂਆ। ਲਓ ਜੀ, ਵੀਰ ਨੇ ਅੱਜ ਦੱਸਿਆ ਵੱਡਾ ਖੋਲਾ, ਨਵਾਂ ਨਾਂ ਰੱਖਦਾ ਇਹਦਾ ਹੈ। ਆਹ ਵੇਖੋ ਕੱਦ ਵੇਖੋ।
ਇਹ ਡੇਅਰੀ ਵਾਲੇ ਵੀਰ ਦੇ ਮਤਲਬ ਦੀ ਆ।
ਠੀਕ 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 ਆ।
ਹਾਂਜੀ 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 ਇਹ ਦੇਖੋ ਮਾੜਾ
ਪੂਰੀ ਵੱਡੀ ਆ, ਵਜਨ ਵੇਖੋ ਇਹਦਾ ਕਿੰਨਾ। ਘੁਮਾ ਵੀਰ ਇਹਨੂੰ ਇੱਕ ਰਾਂ ਇੱਧਰੇ,
ਜਿਹਾ।
ਕਿਤੇ ਜ਼ੋਰ ਇੰਨਾ ਵਾ ਕਿ ਫੜੀ ਨਹੀਂ ਰਹਿੰਦੀ।
ਲਓ ਵੀਰ ਜੀ,
ਵੀਰ ਆਪ ਵੀ ਭਲਵਾਨ ਲੱਗਦਾ ਵਾ ਤੇ ਮੱਝ ਇਹਨੂੰ ਖਿੱਚ ਖਿੱਚ ਲਈ ਜਾਂਦੀ ਆ। ਤੇ ਆਹ ਵੇਖ ਲਓ ਵੀ ਅੱਜ ਤੁਹਾਨੂੰ ਚੌਥਾ ਸੂਆ ਮੂੰਹੋਂ ਬੋਲ ਕੇ ਵੀਰ ਨੇ ਦੱਸਿਆ ਜੇ। ਤੇ ਕਈ ਭੈਣ ਭਰਾ ਕਹਿ ਦਿੰਦੇ ਆ ਵੀ ਤੀਜੇ ਸੋ ਚੌਥੇ ਸੂਏ ਵਾਲੀਆਂ ਕਿੱਥੇ ਚਲ ਜਾਂਦੀਆਂ।
ਗੱਲ ਹੈਗੀ ਡੇਅਰੀ ਦੇ ਮਤਲਬ ਦੀ, ਡੇਅਰੀ ਦੇ ਮਤਲਬ ਦੀ ਦੱਸਣੀ ਆ।
ਹਾਂਜੀ ਹਾਂਜੀ।
ਹਾਂਜੀ।
ਤੇ ਕਿੰਨੇ ਕੁ ਦਿਨ ਲੈ ਜੂ?
ਇੱਕ ਹਫ਼ਤਾ ਖੜੂਗੀ ਵੀਰ ਜੀ।
ਇੱਕ ਹਫ਼ਤਾ।
ਹਾਂਜੀ।
ਤੇ ਦੁੱਧ ਕਿੰਨਾ ਕੁ ਚਵਾ ਜੂਗੀ?
ਦੁੱਧ ਦਸ ਬਾਰਾਂ ਕਿਲੋ ਚੋਂਦੀ, ਪਿੰਡੋਂ ਲਈ ਆ।
ਅੱਛਾ, ਪਿੰਡੋਂ ਹੀ ਲਈ ਆ।
ਹਾਂਜੀ ਵੀਰ ਜੀ।
ਦਸ ਬਾਰਾਂ ਕਿਲੋ ਦੁੱਧ ਚਵਾਉਂਦੀ ਆ।
ਹਾਂਜੀ ਹਾਂਜੀ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਪਝੱਤਰ ਹਜ਼ਾਰ।
ਠੀਕ ਆ। ਛੋੜ ਕਿੰਨੀ ਕਰ ਦੋਗੇ?
ਦੋ ਹਜ਼ਾਰ
ਸੱਤਰ ਦੀ ਨਾ ਕਰ ਦਈਏ ਪੂਰੇ ਦੀ?
ਕਰਦੇ ਯਾਰ।
ਬਾਕੀ ਫੋਨ ਲਾ ਲੈ, ਮਾਣ ਤਾਣ ਹੋਰ ਹੋ ਜਾਊਗਾ। ਆਹ ਵੇਖ ਲਓ ਫੇਸ ਕੁਆਲਿਟੀ, ਸਿੰਗ ਵੀ ਸੋਹਣਾ, ਥਣ ਵੇਖੋ ਜੀ ਕਿੱਡੇ ਸੋਹਣੇ ਲੱਗੇ।
ਡੱਬਾ ਖੋਲੀ ਆ, ਤੇਰੀਆਂ ਗਿੱਧੀਆਂ ਵਾ।
ਆਹ ਵੇਖੋ, ਥਣਾ ਦੀ ਕੋਈ ਬਾਤ ਘੱਟ ਨਹੀਂ ਹੈਗੀ ਭਾਜੀ?
ਬਿਲਕੁਲ ਓਕੇ ਪਾਸ, ਫੁੱਲ ਗਾਰੰਟੀ ਥਣਾਂ ਦੀ।
ਠੀਕ ਆ। ਆ ਦੂਜੇ ਨੰਬਰ ਵਾਲੀ ਕਿੰਨਾ ਕੁ ਟਾਈਮ ਲੈ ਜੂ?
ਇਹ ਵੀਰ ਜੀ ਪੰਦਰਾਂ ਕੁ ਦਿਨ ਖੜਦੀ।
ਪੰਦਰਾਂ ਦਿਨ। ਤੇ ਕੱਦ ਕਾਠ ਇਹਦਾ ਵੀ ਚੰਗਾ ਵਾ ਤੇ ਭਾਰੀ ਆ। ਇਹ ਵੀ ਵੱਡਾ ਖੋਲਾ ਵਾ,
ਇਹ ਵੀ ਵੱਡਾ ਖੁੱਲਾ, ਵੱਡੇ ਸਿੰਗ।
ਵੱਡੇ ਹੀ ਸਿੰਗ। ਠੀਕ ਆ। ਤੇ ਦਿਨ ਪੰਦਰਾਂ ਲੈ ਜੂ ਹਨਾ?
ਹਾਂਜੀ, ਪੰਦਰਾਂ ਵੀਹ ਦਿਨ ਖੜਦੀ।
ਪੰਦਰਾਂ ਵੀਹ ਦਿਨ ਲੈ ਜੂਗੀ, ਕੱਚੀ ਆ ਜੇ ਹਨਾ।
ਹਾਂਜੀ ਹਾਂਜੀ।
ਠੀਕ ਹੈ। ਤਾਂ ਮੁੱਲ ਵੀ ਆਪਾਂ ਭਾਅ ਨਹੀਂ ਕਰਨਾ ਫਿਰ ਜਿੰਨਾ ਕੁ ਹਨਾ। ਤੇ ਸੂਆ ਇਹਦਾ ਕਿੰਨਵਾਂ ਹੋਊਗਾ?
ਮੋ ਸੂਆ ਤੀਜਾ ਵੀਰ ਜੀ।
ਤੀਜਾ। ਠੀਕ ਆ। ਅੱਜ ਚੌਥਾ ਤੇ ਤੀਜਾ ਸੂਆ ਆ ਗਿਆ ਜੇ। ਇਹ ਬੜੀ ਭੈਣ ਭਰਾਵਾਂ ਦੀ ਡਿਮਾਂਡ ਵੀ ਉਹ ਕਿੱਥੇ ਜਾਂਦੀ ਆ ਮੱਝਾਂ ਹੈ।
ਸਹੀ ਗੱਲ।
ਇਹ ਰਮਾਣੇ ਚੱਕੋਂ ਅੱਜ ਮਿਲ ਜਾਣੀਆਂ, ਦੋ ਦਿਖਾਤੀਆਂ ਵਾ, ਤੀਜੀ ਵੀ ਮੈਂ ਤੁਹਾਨੂੰ ਦਿਖਾਉਣਾ, ਉਹ ਵੀ ਬਹੁਤ ਵੱਡੀ ਦੁੱਧ ਵਾਲੀਆਂ।
ਦੁੱਧ ਵਾਲੀਆਂ ਮੱਝਾਂ ਮਿਲਣਗੀਆਂ ਤਿੰਨੇ ਹੀ। ਹਾਂਜੀ ਹਾਂਜੀ।
ਠੀਕ ਆ। ਕਿੰਨਾ ਕੁ ਦੁੱਧ ਚਵਾਊ ਭਾਜੀ ਇਹ?
ਇਹ ਵੀਰ ਜੀ ਤੇਰਾਂ ਚੌਦਾਂ ਕਿਲੋ ਦੀ ਗਾਰੰਟੀ ਆ। ਹੁਣ ਐ ਵਕਤ ਗੱਭਣ ਵਾ, ਆਪਾਂ ਗੱਭਣ ਦੀ ਗਾਰੰਟੀ ਦੇਣੀ ਆ ਫੁੱਲ, ਦੁੱਧ ਦੀ ਗਾਰੰਟੀ ਨਹੀਂ ਦੇਣੀ ਵੀਰੇ।
ਗੱਭਣ ਦੀ ਗਾਰੰਟੀ। ਠੀਕ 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 ਠੀਕ।
ਐਵੇਂ ਦੁੱਧ ਦੀ ਝੂਠ ਮਾਰੀ ਜੀ, ਝੂਠ ਨਹੀਂ ਮਾਰਦਾ ਮੈਂ ਵੀਰ।
ਐਨੂੰ ਘੁਮਾ ਵੀਰ, ਇੱਧਰ ਨੂੰ ਤੋਰ।
ਨਾਲੇ ਤੁਸੀਂ ਕਿਹੜਾ ਘਰ ਚੋਈ ਆ? ਹਾਂਜੀ ਹਾਂਜੀ।
ਆਹ ਵੇਖੋ ਜੀ, ਆਹ ਸਿੰਗ ਵਾਲੀਆਂ ਮੱਝਾਂ ਨਾ ਜਿਹੜੀਆਂ ਆਹ, ਜਿੱਦਾਂ ਜਿਨ੍ਹਾਂ ਨੂੰ ਇਦਾਂ ਦੇ ਸਿੰਗ ਲੱਗੇ ਹੁੰਦੇ ਆ, ਦੁੱਧ ਵਾਹਵਾ ਹੀ ਦਿੰਦੀਆਂ ਇਹ ਹੈਂ।
ਉਦਾਂ ਵੀ ਉਹ ਗਾਰੰਟੀ ਜ਼ਰੂਰ ਦਿੰਦੇ ਸੀ, ਪਰ ਦੁੱਧ ਬਹੁਤ ਕੱਢਦੀਆਂ ਵੀਰੇ। ਹਾਂਜੀ ਹਾਂਜੀ।
ਠੀਕ ਆ। ਥਣਾ ਥੁਣਾ ਦੀ ਤੁਹਾਡੀ ਓਕੇ ਆ ਨਾ?
Okay okay, ਬਿਲਕੁਲ ਪਾਸ ਕਰਵਾਈ ਵੀਰ ਜੀ।
check ਤੁਸੀਂ ਪਾਸ ਕਰਾਈ ਆ? ਜਿਆਦੀ ਕੱਚੀ ਤੇ ਨਹੀਂ ਗੀ?
ਨਹੀਂ, ਜ਼ਿਆਦਾ ਕੱਚੀ ਨਹੀਂ ਆ, ਪੰਦਰਾਂ ਦਿਨ ਕੱਚੀ, ਪੰਦਰਾਂ ਤੋਂ ਵੀਹ ਦਿਨ ਖੜ ਸਕਦੀ ਆ।
ਠੀਕ ਆ।
ਹਾਂਜੀ,
ਬਾਕੀ ਜਦੋਂ ਸੂਣਾ ਉਦੋਂ ਬਾਜ਼ਾਰ ਬਹੁਤ ਮੱਗ ਜਾਣਾ ਜੀ ਹੈਂ।
ਬਹੁਤ ਜ਼ਿਆਦਾ ਮੱਗ ਜਾਣਾ ਵੀਰੇ। ਹਾਂਜੀ।
ਥਾਣ ਵੇਖੋ, ਆ ਵੇਖੋ ਥਾਣ ਸੋਹਣੇ ਲੱਗੇ ਇਹਨੂੰ ਤੇ ਢਿੱਲਾਂ ਢੁੱਲਾਂ ਚੰਗੀਆਂ। ਦੱਸੋ ਫਿਰ ਮੁੱਲ ਕਿੰਨਾ ਕਰਨਾ ਜੀ?
ਅੱਸੀ ਹਜ਼ਾਰ,
ਛੋੜ ਕਿੰਨੀ ਕਰਨੀ?
ਪੰਜ ਹਜ਼ਾਰ,
ਹੋਰ ਕਰਦੇ ਨਾ ਕਰਦੇ ਉਹ ਨਹੀਂ ਕਰਦੇ ਮਾੜਾ ਜਿਹਾ।
ਇੱਕੋ ਹਜ਼ਾਰ ਦਾ ਮਾਣ ਹੋਣਾ। ਨਹੀਂ, ਜ਼ਿਆਦਾ ਚੰਗੀ ਮੱਝ ਵਾ। ਚੱਲ ਦੋ ਹਜ਼ਾਰ ਦਾ ਹੋ ਗਿਆ, ਤਿਹੱਤਰ ਹਜ਼ਾਰ ਦੀ।
ਕਿੰਨੇ ਦੀ ਹੋ ਗਈ? ਤਿਹੱਤਰ ਹਜ਼ਾਰ ਦੀ।
ਹਾਂਜੀ।
ਬਾਕੀ ਫੋਨ ਲਾਵੇ ਹੋਰ ਮਾਣ ਕਰ ਦੇਣਾ ਜੇ, ਫੋਨ ਤੇ ਵੀਰ ਨੇ ਘਟਾ ਲੈਣੇ ਜੇ ਮੰਨ ਜਾਂਦਾ ਹੁੰਦਾ ਵੀਰ।
ਆ ਵੀਰ ਜੀ ਚੌਥੇ ਸੂਏ ਵਾਲੀ,
ਇਹ ਸਭ ਤੋਂ ਵੱਡਾ ਖੋਲਾ ਹੈ।
ਇਹ ਜ਼ਬਰਦਸਤ ਖੋਲਾ ਇਹਨੂੰ ਕਹਿੰਦੇ ਆ।
ਲੈ ਵੀ ਅੱਜ ਤੁਹਾਨੂੰ ਦਰਸ਼ਨ ਕਰਾਉਣਾ। ਬੇਲ ਦੀ ਵੇਖੋ ਕਿੱਡੀ ਲੰਮੀ ਆ, ਵੇਖੋ।
ਪੰਦਰਾਂ ਲੀਟਰ ਦੀ ਗਾਰੰਟੀ ਦਿੱਤੀ, ਪਰ ਅਸੀਂ ਗਾਰੰਟੀ ਨਹੀਂ ਦੇਣੀ, ਉਹਨਾਂ ਗਾਰੰਟੀ ਦਿੱਤੀ।
ਗਰੰਟੀ ਨਹੀਂ ਦੇਣੀ ਆ, ਅਗਲਾ ਸਾਂਭੇ ਤੇ ਚੋਵੇ।
ਹਾਂਜੀ। ਆਹ ਵੇਖੋ,
ਕੱਦ ਵੇਖੋ ਪੂਰਾ ਵੱਡਾ ਤੇ ਬੇਲ ਦੀ ਵੀ ਕਾਫੀ ਲੰਮੀ ਆ ਤੇ ਲੇਵਾ ਇਹਦਾ ਵੇਖੋ ਕਿੱਡਾ, ਕਿੱਥੋਂ ਤੱਕ ਜਾਣਾ ਜਦੋਂ ਕਿਤੇ ਤਿਆਰ ਹੋ ਗਈ। ਫੁੱਟ ਫੁੱਟ ਧਰਤੀ ਬਹਾ ਦੇ ਜੇ ਕਿਤੇ ਕੱਚੇ ਥਾਂ ਤੇ ਤੁਰੇ ਇਹਦੇ।
ਬੇਲ ਵੱਲ ਬਹੁਤ ਲੰਮੀ।
ਬੇਲ ਦੀ ਬੜੀ ਲੰਮੀ ਆ, ਥਣ ਬੜੇ ਸੋਹਣੇ ਲੱਗੇ ਆ, ਕੁਆਲਿਟੀ ਵਾਲੀ ਚੰਗੀ ਆ ਜੀ। ਮੋਟੀ ਪਾਈਪ ਲਾਈਨ ਲੱਗੀ ਆ ਜਿਹੜੇ
ਮੈਂ ਨਾ ਤਿੱਪਣ ਐਡੀ ਐਡੀ ਮੋਟੀ ਆ, ਗੱਲ ਹੀ ਛੱਡ ਦੇ।
ਹੈਂ। ਆ
ਦਿਖਾਵਾਂ ਧਾਰ ਮਾਰ ਕੇ?
ਰਹਿਣ ਦੇ, ਧਾਰ ਕੀ ਮਾਰਨੀ ਆ,
ਆਹ ਵੇਖੋ,
ਬੋਲਾ ਅਜੇ ਬਣਿਆ ਨਹੀਂ, ਚੀਪਾ ਹੀ ਆ ਅਜੇ ਹੈਂ, ਚੀਪਾ ਹੀ ਆ ਅਜੇ।
ਹਾਂ ਇਹ ਲੈ ਜਾਓਗੇ ਤਿੰਨ ਚਾਰ ਦਿਨ, ਤਿੰਨ ਚਾਰ ਦਿਨ ਲੱਗ। ਚੀਪਾ ਚੀਪਾ ਵੀਰ ਜੀ, ਚੀਪਾ।
ਅਜੇ ਪੰਜ ਕੁ ਦਿਨ ਖੜੂਗੀ ਤੇ ਚੰਗੀ ਭਰੂਗੀ, ਢਿੱਲਾਂ ਢੁੱਲਾਂ ਅਜੇ ਬਹੁਤ ਜ਼ਿਆਦੀਆਂ।
ਹਾਂਜੀ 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 ਹਾਂਜੀ।
ਠੀਕ ਆ। ਤੇ ਇਹਦਾ ਸੂਆ ਦੱਸਦੇ ਹਾਂ ਭਾਜੀ ਇਹ ਕਰਾਂ।
ਇਹਦਾ ਵੀ ਚੌਥਾ ਹੀ ਆ।
ਚੌਥਾ ਸਮਝ ਲੈ, ਕੋਈ ਸੂਆ ਵੱਧ ਵੀ ਸਮਝ ਲਿਆ ਆਪਣੀ ਸਮਝ ਕਰ।
ਪੰਜਵਾਂ ਮੈਂ ਸਮਝ ਲੈ ਕੋਈ ਗੱਲ ਨਹੀਂ ਹੈਗਾ, ਖੋਲਾ ਵਾ।
ਹੈਗਾ ਖੋਲਾ ਵਾ, ਵੱਡਾ ਖੋਲਾ ਵਾ, ਵਜਨ ਪੂਰਾ ਵਾ ਹੈ।
ਆ ਸਿੱਧੀ ਜਿਹੜੀ ਗੱਲ ਆ, ਸੱਚੀ ਦੱਸਣੀ ਗੱਲ। ਹਾਂਜੀ।
ਆਹ ਵੇਖ ਲਓ, ਦਿਲ ਦਰਿਆ ਕਰਕੇ ਦੱਸਿਆ ਭਾਈ ਨੇ, ਤੇ ਮੁੱਲ ਵੀ ਇਹਦਾ ਖੁੱਲ ਕੇ ਲਾਇਓ, ਜਿੰਨਾ ਜਿੰਨੇ ਕੁ ਪੈਸੇ ਮੰਗਦਾ ਜਾਇਜ਼ ਮੰਗਦਾ ਜੇ।
ਮੁੱਲ ਪਚਾਸੀ ਹਜ਼ਾਰ, ਦੇਣੀ ਅੱਸੀ ਦੀ ਆ।
ਹਾਂਜੀ, ਛੋੜ ਕਿੰਨੀ ਕਰਨੀ?
ਸੋੜ ਮਾਨਤਾਨ ਕਰੂੰਗਾ ਫੁੱਲ।
ਕਰਦੇ ਮਾੜਾ ਜਿਹਾ।
ਇੱਕ ਹਜ਼ਾਰ ਹੋ ਗਈ।
ਦੋ ਹਜ਼ਾਰ, ਅਠੱਤਰ ਹਜ਼ਾਰ ਦੀ। ਆਹ ਵਜਨ ਨਹੀਂ ਲੱਭਣਾ ਇੰਨੇ ਦਾ।
ਆਹ ਵੇਖੋ ਵੀਰ ਜੀ,
ਦੁੱਧ ਥੋੜਾ ਵੀ ਚਵਾਵੇ ਤੇ ਬਾਰਾਂ ਤੇਰਾਂ ਕਿਲੋ ਤੋਂ ਨਹੀਂ ਘਟਦੀ ਹੈ।
ਆ ਗਈ ਪਹਿਲਣ ਝੋਟੀ।
ਜਿੰਨਾ ਕੁ ਮੁੱਲ ਕੀਤਾ ਆਪਾਂ।
ਹਾਂਜੀ ਹਾਂਜੀ
ਆ ਪਹਿਲਾ ਸੂਆ ਵਾ, ਤੋਰੋ ਇਹਨੂੰ ਵੀ।
ਹਾਂਜੀ ਹਾਂਜੀ। ਲੋ ਵੀਰ ਜੀ, ਆ ਜਾ।
ਲਓ ਵੀ, ਇਹਨੂੰ ਆਪਾਂ ਖੋਲਾ ਨਹੀਂ ਕਹਿ ਸਕਦੇ, ਇਹ ਪਹਿਲਣ ਵਾ। ਸਿੰਗ ਵੇਖੋ ਕਿੱਡੇ ਸੋਹਣੇ ਇਹਦੇ ਕਰਮਾਂ ਵਾਲੀ ਦੇ। ਲੈ ਹਾਏ ਹਾਏ ਹਾਏ, ਥਣ ਦਾ ਥਣ ਦਾ ਗੈਪ ਵੇ, ਕੁਆਲਿਟੀ ਲੇਵੇ ਦੀ ਚੰਗੀ ਇਹਦੀ ਵੀ। ਬਾਕੀ ਇਹ ਨਾਰਮਲ ਜਿਹਾ ਕੱਦ ਆ ਇਹਦਾ ਵਿਚਾਰੀ ਦਾ, ਜ਼ਿਆਦਾ ਕੋਈ ਵੱਡਾ ਨਹੀਂਗਾ। ਤੇ ਸੂਈ ਨੂੰ ਤਕਰੀਬਨ ਕਿੰਨੇ ਕੁ ਦਿਨ ਹੋ ਗਏ ਹੋਣਗੇ ਭਾਜੀ?
ਦਸ ਦਿਨ ਹੋ ਗਏ ਵੀਰ ਜੀ।
ਦਸ।
ਹਾਂਜੀ।
ਲਓ ਜੀ, ਆਹ ਬੱਚਾ ਜੇ ਕੱਟਾ ਕੱਟੀ ਮਗਰ?
ਇਹ ਕੱਟਾ ਵਾ।
ਕੱਟਾ ਮਗਰ ਜੇ ਇਹਦੇ। ਆਹ ਵੇਖੋ, ਤੇ ਸੂਈ ਆ ਪਹਿਲੇ ਸੂਏ।
ਹਾਂਜੀ।
ਠੀਕ ਆ। ਕਿੰਨਾ ਕੁ ਦੁੱਧ ਭਾਜੀ ਇਹਦੇ ਕੋਲ?
ਅੱਠ ਲੀਟਰ ਵੀਰ ਜੀ।
ਅੱਠ ਲੀਟਰ।
ਹਾਂਜੀ।
ਠੀਕ ਆ।
ਬੱਚੇ ਦਾ ਬੱਚੇ ਨੂੰ ਚੁੰਘਾ ਕੇ।
ਬੱਚੇ ਨੂੰ ਚੁੰਘਾ ਕੇ ਅੱਠ ਲੀਟਰ ਦੁੱਧ ਆ।
ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੇ?
ਮੁੱਲ ਵੀਰ ਜੀ ਸੱਤਰ ਦੀ ਦੇ ਦਈਏ।
ਨਹੀਂ, ਜਾਇਜ਼ ਜਿਹਾ ਕਰੀਏ।
ਦੋ ਘੱਟ ਕਰ ਦੇ, ਤਿੰਨ ਕਰਦੇ ਚੱਲ।
ਛੋੜ ਕਿੰਨੇ ਦੀ ਹੋ ਗਈ? ਸਤਾਹਠ ਹਜ਼ਾਰ ਦੀ?
ਸਤਾਹਠ ਦੀ ਚੱਲ ਜਾਣ ਦੇ।
ਪੈਂਹਠ ਦੀ ਜਾਣ ਦੇ ਪੂਰੇ ਦੇ। ਫੋਨ ਲਾ ਲੈ, ਬਾਕੀ ਹੋਰ ਮਾਣ ਹੋਊਗਾ। ਆਹ ਵੇਖੋ ਜੀ, ਬਾਕੀ ਸੋਹਣੀ ਸੁਨੱਖੀ ਪੂਰੀ ਆ। ਦੱਸੋ ਇਹਦੇ ਬਾਰੇ ਭਾਜੀ।
ਇਹ ਵੀਰ ਜੀ ਰਾਤ ਦੀ ਸੂਈ ਆ।
ਅੱਛਾ, ਰਾਤ ਦੀ ਸੂਈ ਆ।
ਹਾਂਜੀ ਵੀਰ।
ਬੱਚਾ ਮਗਰ ਕੀ ਇਹਦੇ?
ਮਗਰ ਕੱਟੀ ਆ ਵੀਰ ਜੀ।
ਕੱਟੀ ਮਗਰ ਆ। ਆਹ ਵੇਖੋ, ਲੇਵਾ ਚੈੱਕ ਕਰੋ, ਐਚ ਐਫ ਗਾਵਾਂ ਵਾਲਾ ਲੱਗਾ, ਸੋਹਣੀ ਸੁਨੱਖੀ ਪੂਰੀ ਆ।
ਤੋੜ ਕੇ ਦਿਖਾਉਣਾ ਵਾ। ਇਹ ਨਗੀਨਾ ਵੀਰ ਜੀ, ਨਗੀਨਾ।
ਆਹ ਵੇਖੋ, ਨਗੀਨਾ ਪੀਸ ਆ। ਆਹ ਵੇਖੋ, ਕਰੋ ਚੈੱਕ ਜੀ, ਥਣ ਇਹਦੇ ਵੀ ਚੰਗੇ ਸੋਹਣੇ ਲੱਗੇ ਆ। ਬਿਲਕੁਲ ਤਾਜ਼ੀ ਸੂਈ ਆ ਜੀ। ਬਾਕੀ ਲੇਵਾ ਚੰਗਾ ਸੋਹਣਾ, ਥਣਾਂ ਦਾ ਗੈਪ ਵੀ ਚੰਗਾ, ਕੁਆਲਿਟੀ ਵੀ ਚੰਗੀ ਹੈ। ਆਹ ਵੇਖੋ, ਕਰੋ ਚੈੱਕ, ਮਗਰ ਵੀ ਕੱਟੀ, ਡਬਲ ਫਾਇਦਾ।
ਬੱਚੇ ਕੱਟੀ ਜੋ ਤੇ
ਥਣਾਂ ਦਾ ਗੈਪ ਚੈੱਕ ਕਰੋ ਜੀ, ਬਾਕੀ ਸੋਹਣਾ।
ਅਗਲਿਆਂ ਦਾ ਤੇ ਪਿਛਲਿਆਂ ਦਾ ਗੈਪ ਦਿਖਾ।
ਹਾਂਜੀ ਹਾਂਜੀ, ਸੋਹਣਾ ਗੈਪ ਆ ਜੀ। ਠੀਕ ਆ। ਤੇ ਦੁੱਧ ਭਾਜੀ ਕਿੰਨਾ ਕਾ?
ਦੁੱਧ ਵੀਰ ਜੀ ਰਾਤ ਦੀ ਸੂਈ ਆ, ਸਵੇਰੇ ਅਸੀਂ ਕੱਢਿਆ, ਐਵੇਂ ਝੂਠ ਨਹੀਂ ਮਾਰਨਾ, ਇੱਕ ਲੀਟਰ ਕੱਢਿਆ ਬੰਦਾ, ਕਿਉਂਕਿ ਖਾਲੀ ਨਹੀਂ ਕੀਤੀ ਜੀ।
ਹਾਂਜੀ। ਅੱਛਾ, ਇੱਕ ਲੀਟਰ। ਇਹ ਸਾਰੇ ਜਿਹੜੇ ਸਿਆਣੇ ਭੈਣ ਭਰਾ, ਉਹਨਾਂ ਨੂੰ ਪਤਾ ਵੀ ਜਿਹੜਾ ਤਾਜ਼ਾ ਸੂਇਆ ਪਸ਼ੂ ਉਹਨੂੰ ਸਾਰਾ ਖਾਲੀ ਨਹੀਂ ਕਰੀਦਾ।
ਹਾਂਜੀ, ਖਾਲੀ ਨਹੀਂ ਕਰੀਦਾ। ਹਾਂਜੀ ਹਾਂਜੀ।
ਠੀਕ ਆ। ਤੇ ਕਿੰਨਾ ਕੁ ਚਵਾਜੂਗੀ ਤੁਹਾਡੇ ਆਈਡੀਏ ਨਾਲ?
ਮੇਰੇ ਆਈਡੀਏ ਨਾਲ ਦਸ ਹਜ਼ਾਰ ਲੀਟਰ ਚੋਲ ਬਾਰਾਂ ਵੀ ਕਰ ਸਕਦੀ ਆ।
ਦਸ ਹਜ਼ਾਰਾਂ। ਠੀਕ ਆ।
ਹਾਂਜੀ।
ਬਾਕੀ ਸਾਹਮਣੇ ਹੀ ਕਰਨਾ ਵਾਂਗੇ।
ਸਾਂਭ ਤੇ ਆ ਦੁੱਧ ਸਾਂਭਦਾ।
ਜੀ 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 ਜੀ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਪਚਾਸੀ ਹਜ਼ਾਰ ਦੀ ਦੇ ਦਿੰਦਾ ਮੈਂ।
ਛੋੜ ਕਿੰਨੀ ਕਰੋਗੇ?
ਦਸ ਹਜ਼ਾਰ।
ਪਝੱਤਰ ਹਜ਼ਾਰ ਲੈ, ਵੱਡਾ ਮਾਣ ਹੋ ਗਿਆ।
ਪੂਰੇ ਪਝੱਤਰ ਦੀ ਦੇਣੀ ਹੈ।
ਪਝੱਤਰ ਦੀ
ਸਾਨੂੰ ਭਾਜ ਮਿਲੀ, ਦੇਣੀ ਵੀ ਭਾਜ ਕੀ ਆ।
ਛੋੜ ਹੋ ਜੂਗੀ, ਕਰ ਦਿਓ ਥੋੜੀ ਨਾ ਜਿੱਦ ਕਰ, ਹਜ਼ਾਰ ਕਰਦੀ, ਚੁਹੱਤਰ ਹਜ਼ਾਰ ਦੀ।
ਨਹੀਂ ਹੁਣ ਨਹੀਂ ਹੋਣੀ। ਐਂਡ ਐਂਡ ਵੀਰ ਜੀ। ਚੱਲ ਪੰਜ ਸੌ ਕਰ ਦਾਂਗੇ। ਚਲੋ
ਆ ਵੇਖੋ ਤਾਜੀ ਸੂਈ ਬਿਲਕੁਲ ਆ, ਮੁੱਲ ਨਹੀਂ ਜੇ ਲੱਭਣੇ, ਪਹਿਲੇ ਫੋਨ ਤੇ ਜਾਣੀ ਆ। ਬਾਕੀ ਥਣਾਂ ਦੀ ਵੀਰ ਜੀ ਓਕੇ, ਬਾਅਦ ਕੱਢ ਦੇਣੀ ਕੋਈ ਚੋਣ ਚਾਣ ਵਧੀਆ ਪੋਲੀ ਆ।
ਓਕੇ, ਮੈਂ ਨਾ ਇੱਕ ਨੰਬਰ ਥਣਾਂ ਦੀ ਸਾਰੀ ਚੋਣ ਇੱਕ ਨੰਬਰ ਹੋ ਗਈ ਵੀਰ।
ਠੀਕ ਆ, ਬਾਕੀ ਫੋਨ ਲਾਵੇ।
ਹਾਂਜੀ,
ਆ ਵੇਖੋ ਕੱਟੀ ਵੇਖ ਲਓ ਤੁਸੀਂ, ਕੱਟੀ ਵੀ ਅਜੇ ਕੂਲੀ ਆ ਬਿਲਕੁਲ, ਰਾਤ ਦੀ ਸੂਈ ਆ।
ਰਾਤ ਹੀ ਸੂਈ ਆ ਤੇ
ਕਰਨੀ ਭਾਜੀ ਕੋਈ ਗੱਲਬਾਤ ਹੋਰ ਜੀ?
ਬਸ ਵੀਰ ਜੀ, ਠੀਕ ਠਾਕ ਜੀ।
ਠੀਕ ਆ, ਵੀਰ ਨੂੰ ਲਾ ਲਿਓ ਫੋਨ। ਸੋਹਣੀਆਂ ਸੁਨੱਖੀਆਂ ਸਾਰੀਆਂ ਪੂਰੀਆਂ। ਤਾਂ ਅੱਜ ਤੁਹਾਨੂੰ ਵੱਡੇ ਖੋਲੇ ਦਿਖਾਏ ਆ। ਅੱਜ ਨਵੀਂ ਗੱਲ ਸਿੱਖੀ ਆ ਵੀਰ ਤੋਂ ਵੀ ਇਹਨਾਂ ਨੂੰ ਖੋਲੇ ਕਹਿੰਦੇ ਆ, ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਸੀਗਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।